ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਜੀ ਡੈਡੀ ਕਿਤੇ ਗਏ ਹੋਏ ਤੁਹਾਡੇ ਪਾਪਾ ਜੀ? ਬੜੀ ਖੂਬਸੂਰਤ ਗੱਲ ਹੈ, ਮੈਂ ਸਾਡੇ ਸਾਰੇ ਹੀ ਦਰਸ਼ਕਾਂ ਨਾਲ ਵੀ ਸਾਂਝੀ ਕਰਨੀ ਚਾਹੂੰਗਾ।
ਜੀ।
ਮੈਨੂੰ ਅੱਜ ਵੀ ਸਾਡੇ ਇੱਕ ਸਰੋਤੇ ਹੈ, ਉਹਨਾਂ ਦਾ ਫੋਨ ਆਉਂਦਾ, ਉਹ ਮੈਨੂੰ ਫੋਨ ਤੇ ਜਦੋਂ ਵੀ ਬੁਲਾਉਂਦੇ ਆ ਵੱਡੇ ਵੀਰ ਕਹਿੰਦੇ ਆ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਪੁੱਛਿਆ ਇੱਕ ਦਿਨ, ਮੈਂ ਤੁਹਾਡੀ ਏਜ ਕਿੰਨੀ ਕੁ ਹੋਣੀ ਹੈ ਭਾਈ ਸਾਹਿਬ? ਕਹਿੰਦਾ ਵੱਡੇ ਵੀਰ ਮੇਰੀ ਜਿਹੜੀ ਉਮਰ ਹੈ ਕੋਈ ਨੱਬੇ ਕੁ ਦੇ ਕਰੀਬ ਹੈ।
ਅੱਛਾ।
ਤੁਸੀਂ ਇਸ ਆਵਾਜ਼ ਦਾ ਕਮਾਲ ਦੇਖੋ ਕਿ ਨੱਬੇ ਸਾਲ ਦਾ ਬੰਦਾ ਮੈਨੂੰ ਇਹ ਕਹਿ ਰਿਹਾ ਕਿ ਮੇਰਾ ਵੱਡਾ ਵੀਰ ਹੈ, ਉਹ ਮੈਨੂੰ ਵੱਡੇ ਵੀਰ ਕਰਕੇ ਸੰਬੋਧਨ ਕਰਦੇ ਹੈ।
ਹੂੰ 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 ਹੂੰ
ਮਤਲਬ ਸਾਨੂੰ ਲੋਕ ਆਵਾਜ਼ ਦੇ, ਜੋ ਵੀ ਆਵਾਜ਼ ਦੀ ਸਾਡੀ ਕਰੈਕਟਰਾਈਜੇਸ਼ਨ ਹੈ ਉਹਦੇ ਲਿਹਾਜ਼ ਦੇ ਨਾਲ ਉਹ ਆਪਣੀ ਉਮਰ ਕਿਸ ਹਿਸਾਬ ਨਾਲ, ਸਟਰਕਚਰ ਕਿਸ ਹਿਸਾਬ ਨਾਲ, ਉਹ ਸਾਰਾ ਉਹੀ ਤੈਅ ਕਰਦੇ ਆ। ਅਸੀਂ ਆਪਣੇ ਬਾਰੇ ਕੁਝ ਨਹੀਂ ਤੈਅ ਕਰਦੇ।
ਹੂੰ
ਸਾਡਾ ਜਿਹੜਾ ਸਰੋਤਾ ਸੁਣਨ ਵਾਲਾ, ਉਹ ਸਾਡੀ ਪਰਸਨੈਲਿਟੀ ਕੀ ਹੈ, ਕੱਦ ਕਾਠ ਕੀ ਹੈ, ਪਰਸਨੈਲਿਟੀ, ਸਾਰੀਆਂ ਚੀਜ਼ਾਂ ਉਹ ਉੱਥੋਂ ਹੀ ਤੈਅ ਕਰਦੇ ਕਿ ਕਿੰਨੀ ਕੁ ਉਮਰ ਦੇ ਮਾਲਕ ਹੋਣਗੇ।
ਹੂੰ ਹੂੰ ਇਹ ਤਾਂ ਗੱਲ ਤੁਸੀਂ ਨੱਬੇ ਸਾਲ ਦੇ ਇੱਕ ਸ਼ਖਸ ਦੀ ਕੀਤੀ ਹੈ ਜਿਹੜੇ ਤੁਹਾਨੂੰ ਵੱਡੇ ਵੀਰ ਜੀ ਕਹਿੰਦੇ ਆ।
ਹੂੰ
ਪਰ ਕੋਈ ਜਦੋਂ ਅਸੀਂ ਅੱਜ ਦੇ ਦੌਰ ਦੀ ਗੱਲ ਕਰ ਰਹੇ ਹਾਂ, ਸਮਾਂ ਬਹੁਤ ਬਦਲ ਗਿਆ। ਹਾਲਾਂਕਿ ਅੱਜ ਕੱਲ੍ਹ ਲੋਕਾਂ ਕੋਲ ਆਪਸ਼ਨਸ ਬਹੁਤ ਹੋ ਗਈਆਂ, ਓ ਟੀ ਟੀ ਪਲੇਟਫਾਰਮਸ ਕਹਿ ਲਓ, ਸੋਸ਼ਲ ਮੀਡੀਆ ਕਹਿ ਲਓ ਜਾਂ ਪ੍ਰਾਈਵੇਟ ਰੇਡੀਓ ਸਟੇਸ਼ਨਸ ਕਹਿ ਲਓ।
ਹੂੰ
ਉਦੋਂ ਤਾਂ ਅਸੀਂ ਆਕਾਸ਼ਵਾਣੀ ਨੂੰ ਹੀ ਜਾਣਦੇ ਸੀ ਨਾ, ਜਦੋਂ ਤੁਸੀਂ ਸ਼ੁਰੂਆਤ ਸਤਾਸੀ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ।
ਹੂੰ ਬਿਲਕੁਲ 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 ਬਿਲਕੁਲ।
ਤੇ ਅੱਜ ਜੇ ਉਹ ਪੀੜ੍ਹੀ ਜਿਹੜੀ ਪਤਾ ਨਹੀਂ ਦੁਨੀਆ ਦੇ ਕਿਹੜੇ ਕਿਹੜੇ ਕੋਨੇ 'ਚ ਬੈਠੀ ਹੈ, ਤੇ ਉਹਨੇ ਪ੍ਰੋਗਰਾਮ ਸੁਣਿਆ ਹੈ, ਹਲੇ ਵੀ ਸੁਣਦੇ ਹੋਣਗੇ ਮੋਬਾਈਲ ਐਪਸ ਦੇ ਜ਼ਰੀਏ ਜਾਂ ਰਿਕਾਰਡਿੰਗ ਕਰਕੇ, ਉਹ ਤੁਹਾਨੂੰ ਜਦੋਂ ਮਿਲਦੇ ਹੈ ਜਾਂ ਉਹਨਾਂ ਵੱਲੋਂ ਕੋਈ ਫੀਡਬੈਕ ਆਉਂਦੀ ਹੈ, ਤੇ ਤੁਸੀਂ ਕੀ ਸਤਾਸੀ ਜਾਂ ਬਾਨਵੇਂ ਦਾ ਦੌਰ ਜਦੋਂ Rulia Ram ਦਾ ਕਰੈਕਟਰ ਤੁਸੀਂ ਸ਼ੁਰੂ ਕੀਤਾ, ਉਸ ਦੌਰ 'ਚ ਪਹੁੰਚ ਜਾਂਦੇ ਹੋ?
ਹੂੰ ਹੂੰ
ਤੇ ਜੇ ਪਹੁੰਚ ਜਾਂਦੇ ਹੋ ਤੇ ਕੀ ਕੁਝ ਯਾਦਾਂ ਆਉਂਦੀਆਂ?
ਬਿਲਕੁਲ। ਦੇਖੋ ਉਹ ਖੂਬਸੂਰਤ ਟਾਈਮ ਰੇਡੀਓ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉਹ ਪ੍ਰਾਈਮ ਟਾਈਮ ਸੀ ਰੇਡੀਓ ਦਾ, ਜਦੋਂ ਮਤਲਬ ਰੇਡੀਓ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਸੀ।
ਹੂੰ ਹੂੰ ਹੂੰ
ਇਹ ਜਿਹੜੀ ਤੁਸੀਂ ਨਾ ਯਾਦ ਵੀ ਬਾਹਰੋਂ ਜਿਹੜੇ ਲੋਕ ਹੈ ਜਾਂ ਬਾਹਰੋਂ ਜਿਹੜੇ ਜੁੜੇ ਹੋਏ ਆ, ਸਾਡੇ ਇੱਕ ਸੱਜਣ ਨੇ, ਮੇਰਾ ਖਿਆਲ ਹੈ Canada ਤੋਂ ਆਏ ਹੋ ਸਪੈਸ਼ਲੀ, ਸ਼ਾਮ ਨੂੰ ਬੈਲ ਕੀਤੀ ਉਹਨਾਂ ਨੇ ਤੇ ਮੇਰੇ ਮਿਸਿਸ ਸੀ ਉਹ ਸੈਰ ਕਰਦੇ ਪਏ ਸੀ ਉੱਪਰ।
ਹੂੰ ਹੂੰ ਜੀ, ਹੂੰ
ਉਹ ਕਹਿੰਦੇ ਜੀ ਮੈਂ ਉਹਨਾਂ ਨੂੰ ਮਿਲਣਾ ਹੈ। ਇਹਨਾਂ ਨੇ ਮੈਨੂੰ ਆਵਾਜ਼ ਦਿੱਤੀ, ਮੈਂ ਗਿਆ, ਦਰਵਾਜ਼ਾ ਖੋਲ੍ਹਿਆ, ਉਹਨਾਂ ਨੂੰ ਅੰਦਰ ਬਿਠਾਇਆ।
ਹੂੰ
ਅੰਦਰ ਬਿਠਾਇਆ ਤੇ ਉਹ ਮਤਲਬ ਅਚੰਭਤ ਜੇ ਜੈਸਚਰ ਨਾਲ ਮੇਰੇ ਵੱਲ ਦੇਖ ਰਹੇ ਸੀ। ਤੇ ਮੈਂ ਕਿਹਾ ਹਾਂਜੀ ਦੱਸੋ।
<laughs>
ਕਹਿੰਦੇ ਜੀ ਡੈਡੀ ਕਿਤੇ ਗਏ ਹੋਏ ਤੁਹਾਡੇ ਪਾਪਾ ਜੀ? ਮੈਂ ਕਿਹਾ ਜੀ ਪਾਪਾ ਜੀ ਦੀ ਕਿਹੜੇ ਪਾਪਾ ਜੀ ਦੀ ਗੱਲ ਕਰ ਰਹੇ?
ਹਾਂ ਹਾਂ
ਕਹਿੰਦੇ Rulia Ram ਦੀ। ਮਤਲਬ ਉਹ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਉਹ ਬੰਦੇ ਨੂੰ ਕਈ ਮਤਲਬ ਕਿੰਨੀ ਦੇਰ ਮੈਂ ਉਹਨੂੰ ਕਨਵਿੰਸ ਕੀਤਾ ਕਿ ਮੈਂ ਹੀ Rulia Ram ਦਾ ਪਾਤਰ ਕਰਦਾ, ਮੈਂ ਹੀ Rulia Ram ਦਾ ਕਿਰਦਾਰ ਕਰਦਾ।
ਹੂੰ
ਫਿਰ ਜਾ ਕੇ ਜਦੋਂ ਮੈਨੂੰ ਆਵਾਜ਼ ਦੇ ਜ਼ਰੀਏ ਸਾਰਾ ਕੁਝ ਬਿਆਨ ਕੀਤਾ।
ਹੂੰ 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 ਹੂੰ।